ਆ ਘਰ ਤੱਕ। ਜਿਵੇਂ ਮੰਨ ਕੇ ਚੱਲੋ ਵੀ ਹੁਣ ਜਿਹੜਾ ਕੋਈ ਸਰਟੀਫਿਕੇਟ ਬਣਾਉਣਾ, ਕੋਈ ਵੀ ਡਾਕੂਮੈਂਟ ਤਿਆਰ ਕਰਨਾ, ਸਿਰਫ ਆਪਣੇ ਘਰ ਤੱਕ, ਮਤਲਬ ਵੀ ਦਫ਼ਤਰ ਵੀ ਧੱਕੇ ਖਾਣ ਦੀ ਲੋੜ ਨਹੀਂ ਹੈਗੀ ਅਤੇ ਘਰੇ ਤਿਆਰ ਹੋਊਗਾ। ਅਤੇ ਟੋਲ ਫਰੀ ਨੰਬਰ ਦਿੱਤਾ ਇੱਕ ਹਜ਼ਾਰ ਛਿਹੱਤਰ। ਉਹਦੇ ਉੱਪਰ ਬਈ ਤੁਸੀਂ ਕੀ ਕਰਨਾ ਗਾ, ਅਤੇ ਪਹਿਲਾਂ ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ
ਅਤੇ ਜੇ YouTube ਤੋਂ ਦੇਖਦੇ ਹੋ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਿਓ ਅਤੇ Facebook page ਨੂੰ ਤੁਸੀਂ ਫੋਲੋ ਕਰ ਲਿਓ।
ਅਤੇ ਜਿਹੜਾ ਇੱਕ ਹਜ਼ਾਰ ਛਿਹੱਤਰ ਨੰਬਰ ਆ, ਉਹ 'ਤੇ ਤੁਸੀਂ ਸਿਰਫ ਕੀ ਕਰਨਾ, ਤੁਹਾਨੂੰ ਮੈਂ ਸਾਰੀ ਡਿਟੇਲ ਲੱਗਿਆ ਦੱਸਣ। ਅਤੇ ਉਹ 'ਤੇ ਤੁਸੀਂ ਕੀ ਕਰਨਾ ਗਾ, ਸਿਰਫ ਕਾਲ ਕਰਨੀ ਹੈ। ਪਹਿਲਾਂ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਲਿਓ ਅਤੇ ਕਾਲ ਕਰਨੀ ਆ।
ਉਦੋਂ ਬਾਅਦ ਦੇ ਵਿੱਚ
ਆਪਸ਼ਨਾਂ ਜੀਆਂ ਉਹ ਦੱਸਣਗੇ ਜਦੋਂ ਫੋਨ ਲਾਇਆ ਤੁਸੀਂ, ਅਤੇ ਫਿਰ ਉਹਨਾਂ ਦਾ ਜਿਹੜਾ ਇੱਕ ਕਸਟਮਰ ਕੇਅਰ ਆ, ਉਹ ਉਹਦੇ ਤੱਕ ਮਤਲਬ ਤੁਹਾਡੀ ਕਾਲ ਜਾਊਗੀ। ਅਤੇ ਉਦੋਂ ਬਾਅਦ ਦੇ ਵਿੱਚ ਜਿਵੇਂ ਜਿਵੇਂ ਉਹ ਕਹੀ ਜਾਊਗਾ, ਆਪਸ਼ਨਾਂ ਤੁਸੀਂ ਪਾਸ ਕਰਨੀਆਂ ਨੇ। ਅਤੇ ਉਦੋਂ ਬਾਅਦ ਦੇ ਵਿੱਚ ਕੀ ਕਰਨਾ ਤੁਸੀਂ, ਉਹਦੇ ਵਿੱਚ ਸਿਰਫ ਤੁਹਾਨੂੰ ਪੁੱਛਿਆ ਜਾਊਗਾ ਪਹਿਲਾਂ ਤਾਂ ਤੁਹਾਡਾ ਐਡਰੈਸ ਆ ਜਿਹੜਾ, ਵੀ ਕਿੱਥੋਂ ਗੱਲ ਕਰਦੇ ਹੋ, ਵੀ ਕੀ ਨਾਂ ਗਾ, ਮੋਬਾਇਲ ਨੰਬਰ ਕੀ ਆ, ਸਾਰਾ ਕੁਛ ਆ, ਸਾਰੀ ਡਿਟੇਲਸ ਉਹ ਤੋਂ ਪੁੱਛੀ ਜਾਊਗੀ ਉਹ। ਉਦੋਂ ਬਾਅਦ ਦੇ ਵਿੱਚ ਕੀ ਹੈਗਾ, ਫਿਰ ਤੁਹਾਨੂੰ ਉਹ ਡਾਕੂਮੈਂਟ ਪੁੱਛਣਗੇ ਵੀ ਕਿਹੜੇ ਕਿਹੜੇ ਨੇ ਤੁਹਾਡੇ ਕੋਲੇ, ਵੀ ਕਦੋਂ ਤੱਕ ਰੈਡੀ ਹੋ ਸਕਦੇ, ਅਪੁਆਇੰਟਮੈਂਟ ਲੈਣੀ ਪਊਗੀ। ਉਹ ਫਿਰ ਤੁਸੀਂ ਕੀ ਕਰਨਾ ਗਾ, ਸਾਰੇ ਜਿਹੜੇ ਡਾਕੂਮੈਂਟ ਆ ਉਹ ਜਿਵੇਂ ਜਿਵੇਂ ਉਹ ਦੱਸਣਗੇ ਤੁਸੀਂ ਤਿਆਰ ਰੱਖਣੇ। ਫਿਰ ਅਪੁਆਇੰਟਮੈਂਟ ਆ ਗਈ ਜਿਹੜੀ, ਉਹ ਹਿਸਾਬ ਦੇ ਨਾਲ ਉਹ ਦੇ ਦੇਣਗੇ ਵੀ ਕੈ ਤਰੀਕ ਨੂੰ ਅਸੀਂ ਆਈਏ। ਅਤੇ ਉਦੋਂ ਬਾਅਦ ਦੇ ਵਿੱਚ ਕੀ ਹੈ ਬਈ, ਉਹਨਾਂ ਨੇ ਕਾਲ ਕਰਨਗੇ ਤੁਹਾਨੂੰ ਜਦੋਂ ਤੁਹਾਡੀ ਅਪੁਆਇੰਟਮੈਂਟ ਸਾਰਾ ਕੁਛ ਹੋ ਗਿਆ। ਅਤੇ ਬਾਕੀ ਤੁਸੀਂ ਉਹਨਾਂ ਨੂੰ ਇੱਕ ਟਾਈਮ ਨੋਟ ਕਰਾਉਣਾ ਗਾ, ਉਹ ਹਿਸਾਬ ਦੇ ਨਾਲ, ਚਾਹੇ ਸ਼ਾਮ ਨੂੰ ਮਤਲਬ ਵੀ ਚਾਰ ਵਜੇ ਹੋਵੇ, ਸਵੇਰੇ ਅੱਠ ਵਜੇ ਹੋਵੇ, ਦੁਪਹਿਰੇ ਹੋਵੇ, ਜੋ ਵੀ ਟਾਈਮ ਹੈ ਯਾਰ, ਹੈ ਨਾ, ਉਹ ਤੁਸੀਂ ਕੀ ਕਰਨਾ ਗਾ, ਉਹਨਾਂ ਨੋਟ ਕਰਵਾ ਦੇਣਾ ਗਾ। ਨੋਟ ਕਰਵਾ ਕੇ ਅਤੇ ਉਦੋਂ ਬਾਅਦ ਦੇ ਵਿੱਚ ਇੱਕ ਕਸਟਮਰ ਕੇਅਰ ਆਊਗਾ ਤੁਹਾਡੇ ਘਰ ਤੱਕ। ਉਹ ਜਿੰਨੇ ਵੀ ਡਾਕੂਮੈਂਟ ਤੁਹਾਡੇ ਤਿਆਰ ਹੋਣਗੇ ਉਹ ਸਾਰੇ ਆਊਗਾ, ਔਨਲਾਈਨ ਫਿਰ ਅਪਲੋਡ ਕਰ ਜੂਗਾ। ਅਤੇ ਇਹ ਤੋਂ ਬਾਅਦ ਦੇ ਵਿੱਚ ਉਹਨੇ ਅਪਲੋਡ ਕਰਕੇ ਤੁਹਾਡਾ ਜਿਹੜਾ ਡਾਟਾ ਗਾ ਸਾਰਾ ਉਹ ਸੇਵ ਹੋ ਜਾਊਗਾ ਸਾਰਾ, ਅਤੇ ਡਾਕੂਮੈਂਟ ਆ ਜਿਹੜਾ ਤੁਹਾਡੇ ਘਰ ਤੱਕ ਆ ਜਾਊਗਾ ਬਣ ਕੇ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲਿਓ। ਅਤੇ ਬਾਕੀ ਇਹ ਬਾਈ ਜਿਹੜੀ ਔਨਲਾਈਨ ਸੇਵਾ ਗੀ ਬਹੁਤ ਵਧੀਆ ਲੱਗੀ ਆਪਾਂ ਨੂੰ। ਅਤੇ ਮੈਂ ਹੋਰ ਵੀ ਮਤਲਬ ਵੀਡੀਓ ਵੀ ਦੇਖੀਆਂ ਸੀਗੀਆਂ ਅਤੇ ਵਿੱਚ ਲਾਈਵ ਟੈਸਟ ਵੀ ਦੇਖਿਆ ਇਹਨਾਂ ਦੇ, ਕਾਲ ਕਰਦੇ ਆ ਜਦੋਂ ਉਦੋਂ, ਯਾਨੀ ਕਿ ਵਧੀਆ ਜਾਣਕਾਰੀ ਹੈ ਇਹਨਾਂ ਦੀ। ਅਤੇ ਤੁਹਾਡੇ ਘਰ ਤੱਕ ਆ ਮਤਲਬ ਵੀ ਆ ਜਾਊਗਾ ਜਿਹੜਾ ਕਸਟਮਰ ਕੇਅਰ ਹੋਊਗਾ, ਤੁਹਾਨੂੰ ਕਿਤੇ ਭੱਜਣ ਦੀ ਲੋੜ ਨਹੀਂ। ਜਾਂ ਬੰਦਾ ਦਿਹਾੜੀ ਕਰਦਾ, ਕੋਈ ਕੰਮ ਕਾਰ ਆ, ਤੁਹਾਡੇ ਘਰ ਤੱਕ ਆਊਗਾ। ਪਹਿਲਾਂ ਸਭ ਤੋਂ ਡਿਟੇਲ ਪੁੱਛੂ ਸਾਰੀ ਵੀ ਕੀ ਵੀ ਕਿਹੜਾ ਡਾਕੂਮੈਂਟ ਬਣਾਉਣਾ, ਉਹੋ ਜਿਹੇ ਡਾਕੂਮੈਂਟ ਨੇ ਜਿਹੜੇ ਤੁਸੀਂ ਉਹ ਦੱਸਣੇ ਆ ਉਹਨੂੰ। ਉਹ ਜਦੋਂ ਤੁਸੀਂ ਦੱਸਤੇ ਅਤੇ ਉਸ ਹਿਸਾਬ ਨਾਲ ਤੁਹਾਡੀ ਮਤਲਬ ਅਪੁਆਇੰਟਮੈਂਟ ਉਹ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਡਾਕੂਮੈਂਟ ਤਿਆਰ ਹੋਣਗੇ, ਉਹ ਹਿਸਾਬ ਨਾਲ ਤੁਹਾਡੀ ਅਪੁਆਇੰਟਮੈਂਟ ਆ ਜਿਹੜੀ ਉਹ ਰੱਖ ਦੂਗਾ, ਚਾਹੇ ਦੁਪਹਿਰ ਦੀ ਹੋਵੇ ਚਾਹੇ ਸ਼ਾਮ ਦੀ ਹੋਵੇ, ਟਾਈਮ ਤੁਹਾਨੂੰ ਦੱਸਿਆ ਜਾਊ, ਉਹੀ ਟਾਈਮ ਤੁਹਾਡੇ ਘਰ ਤੱਕ ਆ ਜਿਹੜਾ ਕਸਟਮਰ ਕੇਅਰ ਉਹ ਆਊਗਾ। ਅਤੇ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਨਾਲ ਹੀ ਪੇਜ ਨੂੰ ਫੋਲੋ ਕਰ ਦਿਓ।